ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਹਾਂ। ਤੇ ਅੱਜ 23 ਅਪ੍ਰੈਲ ਸੀਗਾ ਦਿਨ ਤੇ ਸਵੇਰ ਦਾ ਟਾਈਮ ਹੈ ਜੀ 5:50 ਦਾ ਤੇ ਆਪਣੇ ਮੀਂਹ ਆ ਗਿਆ ਸੀਗਾ ਤੇ ਬਹੁਤ ਸੋਹਣਾ ਮੌਸਮ ਹੋ ਗਿਆ ਸੀ। ਤੇ ਰਿਹਾਨ ਵੀਰ ਬਸ ਉੱਠਿਆ ਹੋਇਆ ਸੀ, ਉਹਨੂੰ ਮੈਂ ਨਵਾਉਣ ਹੀ ਲੈ ਕੇ ਜਾਂਦੀ ਸੀ ਤੇ ਉਹ ਕਹਿੰਦਾ, ਮੰਮਾ ਕਿੰਨਾ ਸੋਹਣਾ ਮੀਂਹ ਹੋ ਗਿਆ, ਮੇਰਾ ਫੇਵਰੇਟ ਮੌਸਮ ਹੋ ਗਿਆ ਮਤਲਬ। ਤੇ ਫਿਰ ਮੈਂ ਉਹਦੇ ਲਈ ਥੋੜ੍ਹੀ ਜਿਹੀ ਕਲਿੱਪ ਬਣਾ ਕੇ ਲੈ ਕੇ ਆਈ ਸੀ ਬਾਹਰੋਂ। ਤੇ ਜੀ ਹੁਣ ਰਿਹਾਨ ਵੀਰ ਤਾਂ ਚਲਾ ਗਿਆ ਸੀਗਾ, ਟਾਈਮ ਹੋ ਗਿਆ ਸੀਗਾ 6:25 ਦਾ ਤੇ ਮੰਮਾ ਨੇ ਆ ਕੇ ਝਾੜੂ ਲਗਾਉਣਾ ਸਟਾਰਟ ਕਰਤਾ ਸੀ। ਸਾਡਾ ਇਹ ਡੇਲੀ ਦਾ ਰੂਟੀਨ ਹੁੰਦਾ ਵੀ ਅਸੀਂ ਦੋਨੋਂ ਮੰਮਾ ਤੇ ਮੈਂ ਕਿਵੇਂ ਕੰਮ ਕਰਦੇ ਹਾਂ ਘਰੇ ਰਲ ਮਿਲ ਕੇ। ਤੇ ਇਹਨਾਂ ਨੇ ਆ ਕੇ ਝਾੜੂ ਲਗਾਤਾ ਸੀਗਾ ਤੇ ਮਤਲਬ ਪਹਿਲਾਂ ਰਿਹਾਨ ਵੀਰ ਦਾ ਟਿਫਨ ਤਿਆਰ ਕਰਤਾ। ਮੈਂ ਸਵੇਰੇ ਉੱਠ ਕੇ ਚਾਹ ਵਗੈਰਾ ਬਣਾ ਲੈਂਦੀ ਹਾਂ, ਪਾਣੀ ਵਾਲੀ ਬੋਟਲ ਉਹਦੀ ਭਰ ਜਾਂਦੀ ਹਾਂ, ਹੈ ਨਾ, ਫਰੂਟ ਵਗੈਰਾ ਸਾਰਾ ਕੁਛ ਇਕੱਠਾ ਕਰਕੇ ਰੱਖ ਜਾਂਦੀ ਹਾਂ ਤੇ ਮੰਮਾ ਉਹਦਾ ਫੁਲਕਾ ਬਣਾ ਕੇ ਤੇ ਫਿਰ ਅਸੀਂ ਉਹਨਾਂ ਦੋਨੇ ਜਾਣੀਆਂ ਚੜ੍ਹਾ ਆਉਣੀਆਂ ਵੈਨ 'ਤੇ। ਉਹ ਦੋਨਾਂ ਨੂੰ ਕਹਿੰਦਾ ਵੀ ਚੜ੍ਹਾਉਣ ਜਾਓ ਸਾਨੂੰ। ਤੇ ਇੱਧਰ ਫਿਰ ਮੈਂ ਮੰਮਾ ਕੇ ਕਮਰੇ 'ਚ ਆ ਗਈ ਸੀਗੀ, ਸਾਡਾ ਰੂਮ ਤਾਂ ਉੱਪਰ ਹੈ ਜੀ। ਤੇ ਇੱਧਰ ਮੈਂ ਮੰਮਾ ਕੀ ਬੈੱਡਸ਼ੀਟ ਠੀਕ ਕਰਨ ਲੱਗ ਗਈ ਸੀਗੀ ਤੇ ਹੁਣ ਮੈਂ ਡਸਟਿੰਗ ਵੀ ਕਰ ਦੂੰਗੀ ਨਾਲ ਦੀ ਨਾਲ ਹੀ, ਕਿਉਂਕਿ ਮੰਮਾ ਨੇ ਝਾੜੂ ਕੱਢਤਾ। ਝਾੜੂ ਤੋਂ ਬਾਅਦ ਵੀ ਥੋੜ੍ਹੀ ਜਿਹੀ ਡਸਟ ਆ ਹੀ ਜਾਂਦੀ ਹੁੰਦੀ ਹੈ, ਇਸ ਲਈ ਜਦੋਂ ਵੀ ਝਾੜੂ ਲੱਗਦਾ ਉਸ ਤੋਂ ਬਾਅਦ ਮੈਂ ਡਸਟਿੰਗ ਕਰਦੀ ਹਾਂ ਤੇ ਫਿਰ ਮੈਂ ਪੋਚਾ ਲਾਉਣੀ ਹੁੰਦੀ ਹਾਂ। ਤਾਂ ਕਰਕੇ ਮੰਮਾ ਨੇ ਝਾੜੂ ਕੱਢਤਾ ਤੇ ਹੁਣ ਮੈਂ ਇੱਥੇ ਪਹਿਲਾਂ ਸਾਰੀ ਮਤਲਬ ਡਸਟਿੰਗ ਕਰ ਲੂੰਗੀ। ਆ ਰਿਹਾਨਵੀ ਦੇ ਛੋਟੇ ਮੋਟੇ ਕੋਈ ਸੈੱਲ ਹੁੰਦਾ, ਕੋਈ ਐਨਕ ਹੁੰਦੀ ਹੈ, ਕੋਈ ਊਈਂ ਵੈਸੇ ਹੀ ਖੇਡ ਲਈ ਫਿਰਦਾ ਰਹਿੰਦਾ, ਟੁੱਟੀ ਫੁੱਟੀ ਸਿੱਟਦਾ ਨਹੀਂ ਹੈਗਾ ਤੇ ਇਕੱਠੀਆਂ ਕਰੀ ਜਾਊਗਾ, ਸਾਰੀਆਂ ਰੱਖੀ ਜਾਊਗਾ ਰਾਤ ਨੂੰ ਚਿਣ ਚਿਣ ਕੇ, ਤੇ ਫਿਰ ਸਵੇਰੇ ਸਾਨੂੰ ਬਸ ਉਹਨਾਂ ਦੇ ਡੱਬਿਆਂ 'ਚ ਪਾਉਣੀਆਂ ਪੈਂਦੀਆਂ ਨੇ। ਤਾਂ ਕਰਕੇ ਬਟ ਜਿੰਨਾ ਵੀ ਸਾਡਾ ਘਰ ਰੈਡੀ ਹੈ, ਬਸ ਮੈਂ ਉਹਨੂੰ ਹੀ ਮਤਲਬ ਕੋਸ਼ਿਸ਼ ਕਰਦੀ ਹਾਂ ਵੀ ਉਹ ਮਤਲਬ ਮੇਨਟੇਨ ਜਿਹਾ ਰਵੇ ਸਾਰਾ ਕੁਛ, ਜਿੰਨਾ ਬਣਿਆ ਉਹਦੀ ਸਫਾਈ ਹੁੰਦੀ ਰਹੇ, ਇੰਨਾ ਹੀ ਬਹੁਤ ਹੈ। ਹਜੇ ਆਪਣਾ ਕਾਫੀ ਕੰਮ ਪਿਆ, ਜਿਵੇਂ ਹਜੇ ਤਾਂ ਬੈੱਡ ਦੇ ਢੋਅ ਵਗੈਰਾ ਨਹੀਂ ਲੱਗੇ ਹੈ ਨਾ, ਵਾਲਪੇਪਰ ਵਗੈਰਾ ਲੱਗਣੇ ਆ, ਕਾਫੀ ਕੰਮ ਪਿਆ, ਪਰ ਇਹ ਜਿਹੜਾ ਕੰਮ ਹੈ ਉਹ ਹੌਲੀ ਹੌਲੀ ਹੋਊਗਾ। ਤੇ ਇੱਥੇ ਵੀ ਜਿੱਥੋਂ ਕੁ ਤੱਕ ਮੇਰਾ ਹੱਥ ਪਹੁੰਚਦਾ ਹੁੰਦਾ, ਮੈਂ ਡੇਲੀ ਹੀ ਡਸਟਿੰਗ ਕਰਨੀ ਕਰਨੀ ਹੈ, ਚਾਹੇ ਥੋੜ੍ਹੀ ਹੋ ਜੇ, ਪਰ ਜਿੰਨੀ ਵੀ ਸਪੇਸ ਹੁੰਦੀ ਹੈ ਮੈਂ ਉੱਥੇ ਡੇਲੀ ਡਸਟਿੰਗ ਸਾਡੇ ਘਰੇ ਕਰਦੀ ਹਾਂ। ਤੇ ਡਸਟਿੰਗ ਕਰਨ ਤੋਂ ਬਾਅਦ ਪੋਚਾ ਮੈਂ ਲਾਤਾ ਸੀਗਾ ਤੇ ਹੁਣ ਮੈਂ ਵਾਸ਼ਿੰਗ ਮਸ਼ੀਨ 'ਚ ਕੱਪੜੇ ਪਾ ਦੂੰਗੀ। ਟਾਈਮ ਹੋ ਗਿਆ ਜੀ 7:15 ਦਾ ਹੀ ਹੋਊਗਾ ਹਜੇ ਟਾਈਮ ਤਾਂ, ਕਿਉਂਕਿ ਅੱਧਾ ਕੁ ਘੰਟਾ ਹੀ ਲੱਗਦਾ ਮੈਨੂੰ ਪੋਚਾ ਲਾਉਣ ਦੇ ਵਿੱਚ। ਤੇ ਹੁਣ ਮੈਂ ਪੋਚੇ ਤੋਂ ਬਾਅਦ ਸਿੱਧਾ ਵਾਸ਼ਿੰਗ ਮਸ਼ੀਨ 'ਚ ਕੱਪੜੇ ਪਾ ਦਿੰਦੀ ਹੁੰਦੀ ਹਾਂ। ਤੇ ਇੱਧਰ ਮੈਂ ਪਾਕਟਸ ਚੈੱਕ ਕਰ ਰਹੀ ਹਾਂ ਵੀ ਕਈ ਵਾਰੀ ਕੋਈ ਡੈਡੀ ਹੋਰਿਆਂ ਦੀ ਨਾ ਸਲਿੱਪ ਵਗੈਰਾ ਨਾ ਹੋਵੇ ਜਾਂ ਪੈਸੇ ਨਾ ਹੋਣ, ਕਈ ਵਾਰੀ ਧੋਤੀ ਜਾਂਦੇ ਹੁੰਦੇ ਆ, ਤਾਂ ਕਰਕੇ ਜੇਬਾਂ ਫਿਰ ਮੈਂ ਚੈੱਕ ਕਰਕੇ ਨਾ ਫਿਰ ਪਾਉਣੀ ਹੁੰਦੀ ਹਾਂ ਹਮੇਸ਼ਾ।
ਤੇ ਮੈਂ ਇਹ ਵੀ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਜਿਹੜੀਆਂ ਡੈਡੀ ਜਾਂ ਗਗਨ ਦੀਆਂ ਸ਼ਰਟਾਂ ਹੁੰਦੀਆਂ, ਉਹਨਾਂ ਦੇ ਕਾਲਰ ਤੇ ਕਫ ਹੈ ਜਿਹੜੇ, ਉਹ ਵੀ ਜਦੋਂ ਸਰਫ ਵਿੱਚ ਪਾਉਣੀ ਆ ਉਦੋਂ ਮਲ ਕੇ ਹੀ ਪਾ ਦਿੰਦੀ ਹਾਂ, ਤਾਂ ਕਿ ਬਾਅਦ 'ਚ ਕੋਈ ਟੈਨਸ਼ਨ ਨਾ ਹੋਵੇ ਵੀ ਮਲਣੇ ਪੈਣਗੇ ਕੱਪੜੇ ਵੀ, ਬਸ ਫਿਰ ਤਾਂ ਸਿੱਧਾ ਜਲਦੀ ਜਲਦੀ ਪਾਣੀ ਉਹਨਾਂ 'ਚੋਂ ਮੈਂ ਕੱਢ ਦਿੰਦੀ ਹੁੰਦੀ ਹਾਂ। ਤੇ ਇੱਥੇ ਵੀ ਮੈਂ ਨਾ ਡੈਡੀ ਜੀ ਦੀ ਸ਼ਰਟ ਦੇ ਜਿਹੜੇ ਕਲਰ ਹੈ ਉਹ ਮਲ ਰਹੀ ਸੀਗੀ। ਤੇ ਲਓ ਜੀ, ਕੱਪੜੇ ਵਾਸ਼ਿੰਗ ਮਸ਼ੀਨ 'ਚ ਪਾਤੇ ਸੀਗੇ ਮੈਂ, ਕਿਉਂਕਿ ਕੱਪੜੇ ਅਸੀਂ ਡੇਲੀ ਹੀ ਧੋਣੇ ਆ, ਤਾਂ ਕਰਕੇ ਥੋੜ੍ਹੇ ਹੀ ਹੁੰਦੇ ਆ, ਮਤਲਬ 4 ਸੂਟ ਕਹਿ ਲਓ ਹੈ ਨਾ, ਜਾਂ 5 ਕਹਿ ਲਓ। ਤੇ ਫਿਰ ਮੈਂ ਇੱਧਰ ਬਾਹਰਲੇ ਪਿਛਲੇ ਵਿਹੜੇ 'ਚ ਮਤਲਬ ਝਾੜੂ ਲਗਾਉਣ ਲੱਗ ਗਈ ਸੀਗੀ, ਕਿਉਂਕਿ ਵੋਕਰ ਨਾਲ ਨਾ ਮਤਲਬ ਚੰਗੀ ਤਰ੍ਹਾਂ ਜਿਹੜਾ ਹੈ ਰੇਤਾ ਜਿਹਾ ਇਕੱਠਾ ਨਹੀਂ ਹੁੰਦਾ, ਇਸ ਲਈ ਮੈਂ ਝਾੜੂ ਯੂਜ਼ ਕਰ ਲੈਂਦੀ ਹੁੰਦੀ ਹਾਂ ਫਰਸ਼ 'ਤੇ ਵੀ। ਚਾਹੇ ਹੁਣ ਸਾਡਾ ਫਰਸ਼ ਟੁੱਟਿਆ ਫੁੱਟਿਆ ਜਿਹਾ, ਫਿਰ ਵੀ ਮੈਂ ਝਾੜੂ ਲਾਉਣਾ ਪਸੰਦ ਕਰਦੀ ਹਾਂ, ਕਿਉਂਕਿ ਜਦੋਂ ਝਾੜੂ ਨਾਲ ਆਪਾਂ ਕੱਢ ਦਿੰਦੇ ਹਾਂ ਨਾ ਤੇ ਉਦੋਂ ਪੂਰਾ ਸਾਫ਼ ਸਾਫ਼ ਹੋ ਜਾਂਦਾ ਵਿਹੜਾ, ਪੂਰੀ ਮਿੱਟੀ ਹੈ ਜਿਹੜੀ ਉਹ ਇਕੱਠੀ ਹੋ ਜਾਂਦੀ ਹੈ। ਤਾਂ ਕਰਕੇ ਮੈਨੂੰ ਪਸੰਦ ਹੈ ਵੀ ਮੈਂ ਝਾੜੂ ਨਾਲ ਹੀ ਮਤਲਬ ਵਿਹੜੇ 'ਚ ਉਹ ਹੈ ਝਾੜੂ ਹੀ ਲਗਾਵਾਂ। ਤਾਂ ਕਰਕੇ ਜੀ ਇਹ ਦੇਖੋ, ਇਹ ਸਾਡਾ ਸਵੇਰ ਦਾ ਰੂਟੀਨ ਹੈ। ਅਸੀਂ ਡੇਲੀ ਐਵੇਂ ਹੀ ਕੰਮ ਕਰਦੇ ਹਾਂ, ਮੈਂ ਤੇ ਮੰਮਾ ਰਲ ਕੇ, ਵੀ ਉਹ ਅੰਦਰ ਕਰ ਲੈਂਦੇ ਆ ਤੇ ਮੈਂ ਬਾਹਰਲਾ ਕਰ ਲੈਂਦੀ ਹਾਂ। ਤੇ ਇਹ ਦੇਖੋ ਜੀ, ਅੱਜ ਤਾਂ ਮੌਸਮ ਬਹੁਤ ਸੋਹਣਾ ਹੋ ਗਿਆ ਸੀ, ਠੰਡਾ ਠੰਡਾ ਹੋ ਗਿਆ ਸੀਗਾ। ਤੇ ਲਓ ਜੀ, ਮੈਂ ਵੀ ਹੁਣ ਝਾੜੂ ਲਗਾ ਕੇ ਨਹਾ ਲਈ ਸੀਗੀ। ਤੇ ਨਹਾ ਕੇ ਆ ਕੇ ਮਤਲਬ ਰਿਹਾਨ ਦੇ ਕੱਪੜੇ ਉੱਪਰ ਹੀ ਪਏ ਸੀਗੇ, ਉਹ ਨਹਾ ਕੇ ਗਿਆ ਸੀਗਾ। ਉੱਪਰਲਾ ਰੂਮ ਮੈਂ ਸੈੱਟ ਕਰਕੇ ਫਿਰ ਨੀਚੇ ਆ ਕੇ ਆਪਦੇ ਕੱਪੜੇ ਵੀ ਵਾਸ਼ਿੰਗ ਮਸ਼ੀਨ 'ਚ ਪਾਤੇ ਸੀ, ਦੁਬਾਰਾ ਚਲਾਤੀ ਸੀ। ਤੇ ਇੱਧਰ ਮੈਂ ਜਿਹੜੇ ਰਿਹਾਨ ਵੀਰ ਦੇ ਕੱਪੜੇ ਆ ਉਹ ਹਮੇਸ਼ਾ ਹੀ ਹੱਥ 'ਤੇ ਧੋਣੀ ਆ। ਉਹ ਜਦੋਂ ਦਾ ਹੋਇਆ 4.5 ਸਾਲ ਹੋ ਗਏ ਮੈਨੂੰ, ਮਤਲਬ ਮੈਂ ਹੱਥ 'ਤੇ ਧੋਣਾ ਪਸੰਦ ਕਰਦੀ ਹਾਂ, ਮੈਨੂੰ ਸਕੂਨ ਮਿਲਦਾ ਮਤਲਬ ਉਹਦੇ ਕੱਪੜੇ ਧੋ ਕੇ, ਉਹਦੀਆਂ ਚੀਜ਼ਾਂ ਧੋ ਕੇ ਮੈਨੂੰ ਵਧੀਆ ਫੀਲ ਹੁੰਦਾ। ਤੇ ਮੈਂ ਹਮੇਸ਼ਾ ਹੀ ਹੱਥ 'ਤੇ ਧੋਣੀ ਆ, ਕਦੇ ਉਹਦੇ ਵਾਸ਼ਿੰਗ ਮਸ਼ੀਨ 'ਚ ਕੱਪੜੇ ਮੈਂ ਨਹੀਂ ਪਾਉਂਦੀ ਗੀ। ਤੇ ਐਕਸਟਰਾ ਚੀਜ਼ਾਂ ਵੀ ਜਿਵੇਂ ਉਹਦੀਆਂ ਮਤਲਬ ਚੱਪਲਾਂ ਹੋ ਗਈਆਂ ਜਾਂ ਉਹਦੇ ਕੋਈ ਟੋਏ ਹੋ ਗਏ ਹੈ ਨਾ, ਉਹ ਵੀ ਮੈਂ ਮਤਲਬ ਹੱਥ 'ਤੇ ਧੋਣੀ ਆ। ਤੇ ਮੈਨੂੰ ਐਂ ਹੁੰਦਾ ਵੀ ਬੱਚਾ ਜਾਂ ਕੋਈ ਵੱਡਾ ਵੀ ਆ, ਉਹ ਵੀ ਸਾਫ਼ ਸੁਥਰੀਆਂ ਚੀਜ਼ਾਂ ਹੀ ਪਾਵੇ। ਤਾਂ ਕਰਕੇ ਮੈਂ ਰਿਹਾਨ ਦੀਆਂ ਚੱਪਲਾਂ ਤਾਂ ਮਤਲਬ ਡੇਲੀ ਧੋ ਦਿੰਦੀ ਹਾਂ, ਕਦੇ ਭਾਵੇਂ ਮਿਸ ਹੋ ਜਾਣ। ਤੇ ਅੱਜ ਮੈਂ ਉਹਦੇ ਪਾਪਾ ਦੀਆਂ ਵੀ ਚੱਕ ਲਈ, ਕਿਉਂਕਿ ਆਪ ਤਾਂ ਮਤਲਬ <laughs> ਧੋਂਦੇ ਨਹੀਂ ਗੇ। ਤੇ ਫਿਰ ਮੈਂ ਸੋਚਿਆ ਚਲੋ ਮੈਂ ਹੀ ਅੱਜ ਧੋ ਦਿੰਦੀ ਹਾਂ। ਇੰਨੀਆਂ ਗੰਦੀਆਂ ਤਾਂ ਨਹੀਂ ਸੀ, ਪਰ ਫਿਰ ਵੀ ਜਿੰਨਾ ਚਿਰ ਆਪਾਂ ਨਵੀਂ ਚੀਜ਼ ਨੂੰ ਆਪਣੇ ਸਿਰ 'ਤੇ ਹੁੰਦੇ ਵੀ ਉਹਨੂੰ ਕਿੰਨਾ ਟਾਈਮ ਨਵੀਂ ਰੱਖਣਾ, ਤਾਂ ਕਰਕੇ ਮੈਨੂੰ ਐਂ ਹੁੰਦਾ ਵੀ ਸਾਰੀਆਂ ਚੀਜ਼ਾਂ ਜਿਹੜੀਆਂ ਸੋਹਣੀਆਂ ਸੋਹਣੀਆਂ ਲੱਗਣ। ਤਾਂ ਕਰਕੇ ਮੈਂ ਚੰਗੀ ਤਰ੍ਹਾਂ ਰਿਹਾਨ ਦੇ ਵੀ, ਉਹ ਤਾਂ ਚਲੋ ਬੱਚਾ ਹੈ ਨਾ, ਉਹ ਤਾਂ ਇੱਕ ਮਿੰਟ 'ਚ ਗੰਦੀਆਂ ਕਰ ਲਿਆਉਂਦਾ ਬਾਹਰ ਜਾ ਕੇ, ਪਰ ਫਿਰ ਵੀ ਆਪਦੇ ਦਿਲ ਨੂੰ ਐਂ ਹੁੰਦਾ ਵੀ ਜਦੋਂ ਉਹ ਸਕੂਲੋਂ ਆਊਗਾ ਤੇ ਉਹ ਵਧੀਆ ਕੱਪੜੇ ਪਾਵੇ ਤੇ ਵਧੀਆ ਹੀ ਪੈਰਾਂ ਦੇ ਵਿੱਚ ਜਿਹੜੀ ਚੱਪਲ ਹੈ ਜਾਂ ਸ਼ੂਜ਼ ਹੈ ਜਾਂ ਸੈਂਡਲ ਹੈ, ਕੁਛ ਵੀ ਉਹ ਸੋਹਣੇ ਧੋਤੇ ਧੋਤੇ ਹੀ ਪਾਵੇ। ਤਾਂ ਕਰਕੇ ਜੀ। ਤੇ ਅੱਜ ਫੇਰ ਇੱਕਦਮ ਥੋੜ੍ਹੀਆਂ ਜਿਹੀਆਂ ਕਣੀਆਂ ਫੇਰ ਆ ਗਈਆਂ ਸੀ ਜਦੋਂ ਮੈਂ ਕੱਪੜੇ ਧੋ ਰਹੀ ਸੀਗੀ, ਤੇ ਮੈਨੂੰ ਲੱਗ ਰਿਹਾ ਸੀ ਵੀ ਅੱਜ ਤਾਂ ਮਸ਼ੀਨ 'ਚ ਹੀ ਰੱਖਣੇ ਪੈਣੇ ਆ ਕੱਪੜੇ, ਧੁੱਪ ਨਹੀਂ ਨਿਕਲਣੀ। ਪਰ ਜਿਹੜੀ ਧੁੱਪ ਸੀਗੀ ਉਹ 9:30 10 ਵਜੇ ਤੱਕ ਨਿਕਲੀ ਸੀ ਪੂਰੀ ਆਪਣੇ, ਮਤਲਬ ਬਾਰਿਸ਼ ਜਿਹੜੀ ਉਹ ਬਾਅਦ 'ਚ ਨਹੀਂ ਆਈ ਸੀਗੀ।
ਤੇ ਇਹ ਹੈ ਜੀ ਸਾਡਾ ਅੱਜ ਮਾਰਨਿੰਗ ਤੋਂ ਲੈ ਕੇ, ਮਤਲਬ ਮੈਂ 5 ਵਜੇ ਉੱਠ ਜਾਂਦੀ ਹੁੰਦੀ ਹਾਂ ਸਵੇਰੇ। 5 ਤੋਂ 9:30 ਦਾ ਰੂਟੀਨ ਹੈ ਵੀ ਅਸੀਂ ਕਿਵੇਂ ਕੰਮ ਕਰਦੇ ਹਾਂ ਨੂੰਹ ਸੱਸ ਰਲ ਕੇ ਘਰ ਦਾ। ਇਹ ਨਹੀਂ ਹੈਗਾ ਵੀ ਮੈਂ ਹੀ ਸਾਰਾ ਕੰਮ ਕਰਦੀ ਹਾਂ, ਇਹ ਨਹੀਂ ਹੈਗਾ ਵੀ ਮੰਮਾ ਹੀ ਸਾਰਾ ਕੰਮ ਕਰਦੇ ਆ, ਵੀ ਮਤਲਬ ਅਸੀਂ ਮਤਲਬ ਰਲ ਮਿਲ ਕੇ ਕਰ ਲੈਂਦੇ ਹੁੰਦੇ ਹਾਂ ਕੰਮ। ਤੇ ਇੱਥੇ ਜੀ ਕੱਪੜੇ ਧੋਤੇ ਸੀਗੇ ਤੇ ਹੁਣ ਆਪਣੀ ਵਾਰੀ ਸੀ ਜਿਹੜਾ ਵਾਸ਼ਿੰਗ ਏਰੀਆ ਉਹਨੂੰ ਕਲੀਨ ਕਰਨ ਦੀ। ਇਹ ਵੀ ਮੈਨੂੰ ਬਹੁਤ ਵਧੀਆ ਲੱਗਦਾ ਹੈ ਫਰਸ਼ ਧੋਣਾ, ਕਿਉਂਕਿ ਬਾਕੀ ਹਜੇ ਆਪਣਾ ਵਿਹੜਾ ਕੱਚਾ ਪੱਕਾ ਜਿਹਾ ਤੇ ਇਹ ਹੈ ਜਿਹੜਾ ਆਪਣਾ ਪੱਕਾ ਪੱਕਾ, ਤੇ ਮੈਨੂੰ ਬਹੁਤ ਸੋਹਣਾ ਲੱਗਦਾ ਜਦੋਂ ਧੋਤਾ ਹੁੰਦਾ। ਕਈ ਕਈ ਵਾਰੀ ਤਾਂ ਮੈਂ ਸਾਰੀਆਂ ਟਾਈਲਾਂ ਵਗੈਰਾ ਵੀ ਇਹਦੀਆਂ ਧੋ ਦਿੰਦੀ ਹੁੰਦੀ ਹਾਂ ਤੇ ਕਈ ਵਾਰੀ ਜਿਹੜਾ ਇਕੱਲਾ ਫਰਸ਼ ਹੈ ਉਹੀ ਧੋਣੀ ਹੁੰਦੀ ਹਾਂ। ਇਹ ਡਿਪੈਂਡ ਕਰਦਾ ਮੂਡ 'ਤੇ, ਜੇ ਮੂਡ ਹੋਵੇ ਤਾਂ ਫਿਰ ਟਾਈਲਾਂ ਵੀ ਚੱਕ ਦਿੰਦੀ ਹਾਂ ਫੱਟੇ 'ਤੇ, ਨਹੀਂ ਤਾਂ ਫਿਰ ਬਸ ਇਕੱਲਾ ਫਲੋਰ ਕਰਕੇ ਬਸ ਵੀ ਅੰਦਰ ਚਲੀ ਜਾਂਦੀ ਹਾਂ। ਤੇ ਇਹ ਦੇਖੋ ਜੀ, ਹੁਣ ਮੈਂ ਇਹ ਧੋ ਦੂੰਗੀ ਤੇ ਬਸ ਇਸ ਤੋਂ ਬਾਅਦ ਮੈਂ ਕੱਪੜੇ ਸੁੱਕਣੇ ਪਾ ਦੂੰਗੀ ਤੇ ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਮੈਂ ਅੰਦਰ ਚਲੀ ਜਾਂਦੀ ਹੁੰਦੀ ਹਾਂ। ਤੇ ਮਤਲਬ ਮੈਨੂੰ ਐਂ ਹੁੰਦਾ ਵੀ ਜਿੰਨਾ ਵੀ ਸਫਾਈ ਰਹਿ ਜੇ ਘਰੇ ਹੈ ਨਾ, ਉਨਾ ਹੀ ਚੰਗਾ ਹੁੰਦਾ, ਫਿਰ ਕੰਮ ਇਕੱਠਾ ਨਹੀਂ ਹੁੰਦਾ ਗਾ। ਤੇ ਇੱਧਰ ਜੀ ਮੰਮਾ ਅੰਦਰ ਫੁਲਕਾ ਬਣਾਉਂਦੇ ਹੁੰਦੇ ਆ, ਜਿਸ ਟਾਈਮ ਮੈਂ ਕੱਪੜੇ ਵਾਸ਼ ਕਰਦੀ ਹੁੰਦੀ ਹਾਂ ਮੰਮਾ ਫੁਲਕਾ ਬਣਾ ਰਹੇ ਹੁੰਦੇ ਆ, ਕਿਉਂਕਿ ਡੈਡੀ ਜੀ ਨੇ ਫੈਕਟਰੀ ਜਾਣਾ ਹੁੰਦਾ, ਉਹ ਵੀ ਖਾ ਕੇ ਜਾਂਦੇ ਆ। ਗਗਨ ਵੀ ਆ ਜਾਂਦੇ ਹੁੰਦੇ ਆ, ਪਹਿਲਾਂ ਚਲੇ ਜਾਂਦੇ ਆ ਫਿਰ ਆ ਜਾਂਦੇ ਆ ਤੇ ਉਹ ਸ਼ੋਪ 'ਤੇ। ਉਹਨਾਂ ਨੇ ਸ਼ੋਪ 'ਤੇ ਜਾਣਾ ਹੁੰਦਾ ਖਾ ਕੇ, ਤਾਂ ਕਰਕੇ ਮੰਮਾ ਵੀ ਲੱਗ ਜਾਂਦੇ ਆ 8:15 ਫੁਲਕਾ ਬਣਾਉਣ ਤੇ ਸਾਰੇ ਨਾਲ ਦੀ ਨਾਲ ਖਾਈ ਜਾਂਦੇ ਆ ਤੇ ਪਤਾ ਵੀ ਨਹੀਂ ਲੱਗਦਾ ਵੀ ਕਦੋਂ ਫੁਲਕੇ ਬਣ ਜਾਂਦੇ ਆ। ਤੇ ਅੱਜ ਪਰ ਕੀ ਹੋਇਆ ਸੀ, ਅੱਜ ਮੀਂਹ ਦੇ ਮੌਸਮ ਕਰਕੇ ਡੈਡੀ ਜੀ ਨੂੰ ਜਲਦੀ ਜਾਣਾ ਪੈ ਗਿਆ। ਜਦੋਂ ਮੈਂ ਮਤਲਬ 5:45 ਹੋਏ ਸੀ, ਉਹਨਾਂ ਨੂੰ ਵੀ ਜਾਣਾ ਪੈ ਗਿਆ ਫੈਕਟਰੀ ਵੀ ਕਣਕ ਨਾ ਭਿੱਜ ਜਾਵੇ, ਤਾਂ ਕਰਕੇ ਵੀ ਅੱਜ ਸਾਡਾ ਥੋੜ੍ਹਾ ਜਿਹਾ ਕੰਮ ਡਿਲੇ ਜਿਹਾ ਹੋ ਗਿਆ ਵੀ ਡੈਡੀ ਜੀ ਹੈ ਨਹੀਂ ਸੀ, ਨਹੀਂ ਤਾਂ ਉਹ ਵੀ ਨਹਾ ਕੇ ਫੁਲਕਾ ਖਾ ਲੈਂਦੇ ਆ ਨਾ, ਵੀ ਜਦੋਂ ਵੱਡਾ ਬੰਦਾ ਖਾ ਲਵੇ ਤਾਂ ਫਿਰ ਕੰਮ ਈਜ਼ੀ ਜਿਹਾ ਹੋ ਜਾਂਦਾ ਵੀ ਚਲੋ ਬੰਦਿਆਂ ਨੇ ਖਾ ਲਈ ਰੋਟੀ ਤਾਂ ਹੁਣ ਅਸੀਂ ਖਾ ਲਵਾਂਗੇ। ਤੇ ਹੁਣ ਮੈਂ ਬਸ ਪਾਣੀ ਪੀਣ ਬੈਠ ਗਈ ਸੀਗੀ ਵੀ ਮਤਲਬ ਪਿਆਸ ਜਿਹੀ ਤਾਂ ਲੱਗ ਗਈ ਹੁੰਦੀ ਹੈ ਕਿਉਂਕਿ ਹੁਣ ਗਰਮੀ ਕਾਫੀ ਹੋ ਗਈ ਹੈ ਨਾ। ਤੇ ਬਸ ਫਿਰ ਮੈਂ ਗਗਨ ਨੂੰ ਫੋਨ ਕਰਤਾ ਸੀ ਵੀ ਤੁਸੀਂ ਵੀ ਆ ਜਾਓ ਫੁਲਕਾ ਖਾ ਲਓ। ਤੇ ਹੁਣ ਅਸੀਂ ਸਾਰਿਆਂ ਨੇ ਫੁਲਕਾ ਖਾ ਲਿਆ ਸੀ ਤੇ ਹੁਣ ਹੋ ਰਹੀ ਸੀ ਕਿਚਨ ਦੀ ਕਲੀਨਿੰਗ। ਮੰਮਾ ਕਰ ਰਹੇ ਸੀ ਬਰਤਨ ਸਾਫ਼ ਤੇ ਮੈਂ ਕਰਦੀ ਹੁੰਦੀ ਹਾਂ ਜੀ ਕਿਚਨ ਕਲੀਨ। ਇਹ ਮੇਰਾ ਡੇਲੀ ਦਾ ਹੀ ਰੂਟੀਨ ਹੈ ਵੀ ਮੈਂ ਖਾਣਾ ਖਾਣ ਤੋਂ ਬਾਅਦ ਪਹਿਲਾਂ ਤਾਂ ਮੈਂ ਸੈਲਫ ਸਾਫ਼ ਕਰਤੀ ਸੀ, ਗੈਸ ਸਾਫ਼ ਹੋ ਗਿਆ ਸੀ ਤੇ ਹੁਣ ਜਿਹੜੇ ਆਪਣੇ ਕੈਬਨਿਟਸ ਹੈ ਇਹ ਕਰ ਦੂੰਗੀ ਮੈਂ। ਥੋੜ੍ਹਾ ਜਿਹਾ ਗਿੱਲਾ ਕੱਪੜਾ ਕਰਕੇ ਤੇ ਥੋੜ੍ਹਾ ਜਿਹਾ ਦੂਸਰੀ ਸਾਈਡ ਸੁੱਕਾ, ਪਹਿਲਾਂ ਗਿੱਲਾ ਮਾਰ ਕੇ ਉੱਪਰ ਦੀ ਸੁੱਕਾ ਮਾਰ ਕੇ ਤੇ ਇਹ ਪੂਰਾ ਸਾਫ਼ ਹੋ ਜਾਂਦਾ। ਤੇ ਜਿਹੜੇ ਕੋਲਿਨ ਨਾਲ ਹੈ ਉਹ ਮੈਂ 15 ਕੁ ਦਿਨਾਂ ਬਾਅਦ ਕਰ ਦਿੰਦੀ ਹੁੰਦੀ ਹਾਂ ਜਾਂ 20 ਦਿਨਾਂ ਬਾਅਦ, ਉਹ ਡਿਪੈਂਡ ਕਰਦਾ ਵੀ ਕਿੰਨੀ ਕੁ ਕਿਚਨ ਗੰਦੀ ਹੁੰਦੀ ਹੈ।
ਤਾਂ ਕਰਕੇ ਜੀ ਮੈਂ ਹੌਲੀ ਹੌਲੀ ਇਹ ਲੱਗੀ ਰਹਿੰਦੀ ਹਾਂ। ਕਈ ਵਾਰੀ ਤਾਂ ਮੈਂ ਸ਼ਾਮ ਨੂੰ ਕਰਦੀ ਹੁੰਦੀ ਹਾਂ ਵੀ ਜਦੋਂ ਤੱਕ ਕੋਲੀ ਨਾਲ ਕਰਨੀ ਹੋਵੇ ਤਾਂ ਮੈਂ ਸ਼ਾਮ ਨੂੰ ਕਿਚਨ ਕਲੀਨ ਕਰਦੀ ਹੁੰਦੀ ਹਾਂ, ਸਵੇਰੇ ਨਹੀਂ ਕਰਦੀ ਹੁੰਦੀ। ਅਤੇ ਪਰ ਜਿਹੜਾ ਇਹ ਬੇਸਿਕ ਜਿਹੀ ਕਲੀਨਿੰਗ ਹੈ, ਇਹ ਮੈਂ ਡੇਲੀ ਖਾਣਾ ਖਾਣ ਤੋਂ ਬਾਅਦ ਕਰ ਦਿੰਦੀ ਹੁੰਦੀ ਹਾਂ ਅਤੇ ਵਧੀਆ ਲੱਗਦਾ ਹੈ ਨਾ ਵੀ ਕਿਚਨ ਪੂਰਾ ਕਲੀਨ ਹੋ ਜਾਂਦਾ, ਸਾਰਾ ਕੰਮ ਆਪਣਾ ਇਸ ਵੇਲੇ ਫਿਨਿਸ਼ ਹੋ ਜਾਂਦਾ ਅਤੇ ਆਪਾਂ ਫਰੀ ਹੋ ਜਾਂਦੇ ਹਾਂ। ਫਿਰ ਉਸ ਤੋਂ ਬਾਅਦ ਆਪਾਂ ਥੋੜ੍ਹਾ ਟਾਈਮ ਫੋਨ ਚਲਾ ਲਈਦਾ, ਸੌਂ ਜਾਈਦਾ, ਫਿਰ ਉਹਨਾਂ ਟਾਈਮ ਚਾਹ ਦਾ ਹੋ ਜਾਂਦਾ, ਕੱਪੜੇ ਪ੍ਰੈਸ ਕਰ ਲਓ, ਸੁੱਕ ਜਾਂਦੇ ਆ, ਹੈ ਨਾ। ਸੌਰੀ, ਇੱਦਾਂ ਆਪਣੇ ਕੰਮ ਚੱਲਦੇ ਰਹਿੰਦੇ ਆ। ਅਤੇ ਅੱਜ ਦਾ ਮੈਂ ਇਹ ਰੂਟੀਨ ਤੁਹਾਡੇ ਨਾਲ ਸ਼ੇਅਰ ਕੀਤਾ। ਸਵੇਰੇ ਮਤਲਬ ਉਹ ਮੈਂ ਵਲੋਗ ਨਹੀਂ ਸ਼ੂਟ ਕੀਤਾ ਹੈ ਨਾ ਚਾਹ ਵਗੈਰਾ ਬਣਾਉਣ ਵੇਲੇ। ਅਤੇ ਚਲੋ ਮੈਂ 5:50 ਤੋਂ ਸਟਾਰਟ ਕੀਤਾ ਸੀਗਾ। ਅਤੇ ਜੇਕਰ ਤੁਹਾਨੂੰ ਇਹ ਮੇਰੀ ਥੋੜ੍ਹੀ ਜਿਹੀ ਵੀ ਵੀਡੀਓ ਵਧੀਆ ਲੱਗੀ ਨਾ, ਤੇ ਇਹਨੂੰ ਵੱਧ ਤੋਂ ਵੱਧ ਪਲੀਜ਼ ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਵਧੀਆ ਵਧੀਆ ਕਮੈਂਟਸ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਜਦੋਂ ਕਮੈਂਟ ਕਰਦੇ ਹੋ ਨਾ ਤੁਸੀਂ ਮੈਨੂੰ ਕੋਈ ਵੀ, ਚਾਹੇ ਉਹ ਇੱਕ ਕਮੈਂਟ ਹੀ ਕਿਉਂ ਨਾ ਹੋਵੇ, ਤਾਂ ਸੱਚੀ ਇੰਨਾ ਹੌਸਲਾ ਵੱਧਦਾ ਨਾ, ਇੰਨਾ ਦਿਲ ਕਰਦਾ ਕਿ ਨੈਕਸਟ ਵੀਡੀਓ ਮੈਂ ਜਲਦੀ ਜਲਦੀ ਬਣਾਵਾਂ ਅਤੇ ਅਪਲੋਡ ਕਰਾਂ। ਅਤੇ ਇਸੇ ਤਰ੍ਹਾਂ ਹੀ ਪਲੀਜ਼ ਮੈਨੂੰ ਆਪਣਾ ਪਿਆਰ ਦਿੰਦੇ ਰਹੋ ਅਤੇ ਮੇਰੀ ਵੱਧ ਤੋਂ ਵੱਧ ਸਪੋਰਟ ਕਰੋ। ਅਤੇ ਜਿਹੜੇ ਕਮੈਂਟਸ ਹੈ ਉਹ ਪਲੀਜ਼ ਹਮੇਸ਼ਾ ਅੱਛੇ ਅੱਛੇ ਕਰਿਆ ਕਰੋ, ਕਿਉਂਕਿ ਇਹਨਾਂ ਨਾਲ ਨਾ ਹੌਸਲਾ ਬਹੁਤ ਵੱਧਦਾ, ਸੱਚੀ ਬਹੁਤ ਵੱਧਦਾ। ਅਤੇ ਜੇਕਰ ਤੁਸੀਂ ਵਧੀਆ ਕਮੈਂਟ ਕਰਦੇ ਹੋ, ਹੈ ਨਾ, ਐਪਰੀਸ਼ੀਏਟ ਕਰਦੇ ਹੋ, ਤਾਂ ਹੀ ਫਿਰ ਦਿਲ ਕਰਦਾ ਵੀ ਵੀਡੀਓ ਬਣਾਈਏ, ਹੋਰ ਤੁਹਾਨੂੰ ਦਿਖਾਈਏ, ਹੈ ਨਾ। ਅਤੇ ਬਸ ਹੁਣ ਮੈਂ ਡੇਲੀ ਮਤਲਬ ਆਪਦੀ ਮਤਲਬ ਡੀਪ ਕਲੀਨਿੰਗ ਸਟਾਰਟ ਕਰੂੰਗੀ, ਕਿਉਂਕਿ ਬਸ ਇੱਕ ਦੋ ਦਿਨਾਂ ਦਾ ਕੰਮ ਹੋਰ ਹੈ। ਅਤੇ ਫਿਰ ਮੈਂ ਮਤਲਬ daily one by one room clean ਕਰੂੰਗੀ ਅਤੇ ਉਹ ਤੁਹਾਡੇ ਨਾਲ ਸ਼ੇਅਰ ਕਰੂੰਗੀ। ਅਤੇ ਪਲੀਜ਼ ਮੇਰੀਆਂ ਵੀਡੀਓ ਜੇਕਰ ਤੁਹਾਨੂੰ ਥੋੜ੍ਹੀਆਂ ਜਿਹੀਆਂ ਵੀ ਵਧੀਆ ਲੱਗਦੀਆਂ ਨਾ, ਤਾਂ ਉਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਤੁਸੀਂ ਅੱਜ ਦੇਖ ਹੀ ਸਕਦੇ ਹੋ ਕਿ ਇੱਕ ਸੱਸ ਅਤੇ ਇੱਕ ਨੂੰਹ ਨੇ ਕਿਵੇਂ ਰਲ ਮਿਲ ਕੇ ਆਪਦਾ ਕੰਮ ਕਰ ਲਿਆ ਮਿੰਟਾਂ ਸਕਿੰਟਾਂ ਦੇ ਵਿੱਚ ਹੀ। ਉਹ ਫਰੀ ਹੋ ਗਈਆਂ ਨੇ। ਅਤੇ ਫਿਰ ਅਸੀਂ ਦੇਖੋ ਹੁਣ ਸਾਰੇ ਮੈਂ ਪੋਣੇ ਆ ਜਿਹੜੇ ਜਾਂ ਕਿਚਨ ਟਾਵਲ ਹੈ ਉਹ ਸਾਰੇ ਲੈ ਜਾਊਂਗੀ।